ਵੀਰੇ, ਤੁਹਾਨੂੰ ਪਤਾ ਵਾ ਆ ਨਾਲ ਦਾ ਚੌਥੀ ਵਾਰੀ ਵਿਆਹ ਤੇ ਜਾ ਆਇਆ।
ਕੀ? ਉਹ ਪਾਗਲ ਆ, ਇੱਕ ਵਿਆਹ ਤੇ ਚੌਥੀ ਵਾਰ ਜਾਇਆ।
ਉਹ ਨਹੀਂ ਵੀਰੇ, ਮਹੀਨੇ 'ਚ ਚਾਰ ਵਿਆਹ ਤੇ ਜਾ ਆਇਆ ਉਹ।
ਹੈਂ?
ਹੋਰ ਕੀ।
ਤੇ ਫਿਰ ਆਪਾਂ ਹੀ ਕਰੀਏ।
ਵੀਰੇ ਯਾਰ, ਤੁਸੀਂ ਬਣਾ ਕੇ ਵੀ ਨਹੀਂ ਰੱਖੀ ਕਿਸੇ ਨਾਲ, ਜਿਹੜਾ ਆਪਾਂ ਨੂੰ ਵਿਆਹ ਤੇ ਬੁਲਾ ਲੇ।
ਹਾਂ, ਤੈਨੂੰ ਤਾਂ ਹਾਰ ਪੈਂਦੇ ਆ ਨਾ।
ਵੀਰੇ, ਐਂ ਕਰੋ, ਮੇਰੀ ਗੱਲ ਮੰਨੋ, ਤੁਸੀਂ ਵਿਆਹ ਕਰਾ ਲਓ।
ਹਾਂ, ਉਹ ਕੀ ਤੂੰ ਸਵੇਰੇ ਸਵੇਰੇ ਦਿਮਾਗ ਖਾਈ ਜਾਂਦਾ? ਕੰਮ ਕਰ ਲੈ ਕੋਈ, ਇੰਨੀ ਠੰਡ ਆ, ਤੂੰ ਦਿਮਾਗ ਖਾਈ ਜਾਂਦਾ।
ਤਾਂ ਹੀ ਤਾਂ ਕਹਿ ਰਿਹਾ ਵੀਰੇ, ਵਿਆਹ ਕਰਾ ਲਓ।
ਕੰਮ ਕਰ ਲਾ ਕੰਮ, ਕੰਮ ਨਾਲ ਹੀ ਭਾ ਵਿਆਹ ਕਰਾ ਲੋ, ਰੁਪਈਆ ਧੇਲੀ ਜੇਬ 'ਚ ਨਹੀਂ।
ਭਾਜੀ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ।
ਉਹ ਫੜ ਲੈ ਇਹਨੂੰ। ਉਹ ਭਰਾਵਾ, ਆਪਣੇ ਘਰਦਿਆਂ ਨੂੰ ਕਹਿ ਤੇਰੇ ਡਿਸਕ ਬ੍ਰੇਕ ਲਵਾਉਣਗੇ, ਰੁਕਦਾ ਹੀ ਨਹੀਂ। ਮੇਰੀ ਗੱਲ ਸੁਣ ਲਾ ਓਏ, ਕੁਛ ਵੀ ਬੋਲੂਗਾ ਇੱਕ ਵਾਰ 'ਚ ਸਮਝ ਲਈ।
ਠੀਕ ਆ ਵੀਰੇ।
ਐਂਗਨ।
ਭਾਜੀ, ਬੈਂਗਣ ਕਹਿ ਰਹੇ, ਮੈਂ ਵੀ ਖਾਣਾ ਮੰਗਾ ਲਿਓ।
ਉਹ ਬੈਂਗਣ, ਇੱਕ ਮਿੰਟ, ਇੱਧਰ ਆ, ਇੱਧਰ। ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ। ਅੱਖਾਂ ਖੋਲ, ਖੋਲਿਆ? ਹਾਂ, ਸਾਰੇ ਪਾਸੇ ਦੇਖ। ਦੇਖ। ਕਾਹਦੀ ਦੁਕਾਨ ਆ?
ਅਲੀ ਅਲੀ ਦੀ।
ਕਿਹੜੀ ਮਾੜੀ ਘੜੀ ਤੈਨੂੰ ਜੰਮਿਆ, ਮਨਿਆਰੀ ਦੀ ਦੁਕਾਨ ਆ, ਅਲਿਆਲੀ ਦਾ ਲੱਗਦਾ। ਲੈਣਾ ਕੀ ਆ? ਸਬਜ਼ੀ ਦੁਕਾਨ ਤੇ ਜਾ ਜੇ ਬੈਂਗਣ ਚਾਹੀਦੇ ਤੈਨੂੰ।
ਹੈਂਗਨ ਨਹੀਂ, ਐਂਗਨ ਐਂਗਨ।
ਓਏ ਹਾਰਡਵੇਅਰ ਤੇ ਜਾ ਭਰਾਵਾ ਜੇ ਐਂਗਲ ਚਾਹੀਦੇ ਆ। ਕੀ ਬੋਲੀ ਜਾਣਾ ਤੂੰ ਯਾਰ?
ਹੈਂਗਲ ਨਹੀਂ, ਐਂਗਨ।
ਅੱਛਾ ਭਾਜੀ, ਹੈਂਗਰ ਮੰਗਦਾ ਕੱਪੜੇ ਟੰਗਣ ਵਾਲੇ।
ਅੱਛਾ, ਕੱਪੜੇ ਟੰਗਣ ਵਾਲਾ ਹੈਂਗ।
ਓ ਈ ਯਾਰ, ਈ ਹੋਇਆ।
ਕੀ ਹੋਇਆ? ਕੀ ਚਾਹੀਦਾ ਫਿਰ, ਦੱਸ ਤਾਂ ਦੇ।
ਸਾਡੇ ਆਲਦਿਆਂ ਨੇ ਅਲਮਲੀ ਹੈਂਗਨ ਆਈਦੇ ਆ।
ਤੁਹਾਡੇ ਨਾਲ ਦੇ ਜਰਮਨੀ ਚੱਲੇ ਆ, ਬੈਂਗਣ ਚਾਹੀਦਾ, ਭੜਥਾ ਲੈ ਕੇ ਜਾਣਾ। ਚੰਦਨ ਦੇ ਢਾਬੇ ਤੇ ਲਾ ਨੋਨਾ ਵੀਰਾ ਖੜਾ ਹੋਣਾ, ਮੇਰਾ ਨਾਮ ਲੈ ਦੀ, ਸਸਤਾ ਲਾ ਦੂਗਾ।
ਓਨਾ ਹੋਵੇ ਜਾਂ ਓਨਾ ਹੋਵੇ, ਐਨੂੰ ਹੀ ਆ।
ਹਾਂ, ਉਹ ਯਾਰ ਫਿਰ ਕੀ ਲੈਣਾ ਤੂੰ ਯਾਰ? ਬੈਂਗਣ ਦਾ ਭੜਥਾ, ਪਤਾ ਨਹੀਂ ਕੀ ਬੋਲੀ ਜਾਂਦਾ।
ਐਲੀ ਐਂਦੀ।
ਓਏ ਸਾਲਿਆ ਗਾਲ ਤੇਰੀ ਭੈਣ।
ਓਏ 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 ਹੋਲੋ, ਓਏ ਹਲ ਤਾਂ ਹੋਲੋ, ਓਏ ਹਲ ਤਾਂ ਹੋਲੋ।
ਉਹ ਪਾ ਘੇਰਾ ਕੀ ਪਾਣਾ, ਫੜਿਆ ਤਾਂ ਮਾਰ ਦੇ, ਮਾਰ ਦੇ ਤੇ ਰਹਿਣ ਦੇ। ਹਾਂ ਹਾਂ, ਦੱਸ ਦੱਸ।
ਮੈਂ ਆਲ ਨਹੀਂ ਅੱਡੀ, ਮੈਂ ਤਾਂ ਇਹ ਐ ਲਿਆ ਕਿ ਐਲੀ ਐਂਦੀ।
ਹਾਂ, ਫੇਰ ਸਾਲਿਆ ਤੇਰੀ।
ਓਏ ਆ ਦੇਖੋ।
ਹਾਂ,
ਆ ਇਹ ਐਲੀ।
ਤੇ ਫਿਰ ਆਪਦੀ ਭੈਣ ਨੂੰ ਵੀ ਕੋ ਕਿਉਂ ਕੱਢੀ ਜਾਂਦਾ ਗਾਲਾਂ ਯਾਰ?
ਓਏ ਯਾਰ ਹੋਲਾ।
ਹਾਂ,
ਐਲੀ ਐਂਦੀ ਹੇਲੀ ਦੀ।
ਅੱਛਾ, ਤੇਰੀ ਭੈਣ ਨੇ ਭੇਲੀ ਦਿੱਤੀ ਕਿਸੇ ਨੂੰ, ਫਿਰ ਉਹਨੇ ਬੁੱਝ ਲਈ
ਮੇਰੀ ਹੂਟੀ ਐਂਦੀ ਹੇਲੀ ਦੀ ਹਲਮਲੀ ਹੈਂਗਲ ਐਨੇ ਆ।
ਭੈਣ ਦੀ ਸਹੇਲੀ ਦੀ। ਯਾਰ ਕੀ ਬੋਲੀ ਕੀ ਜਾਂਦਾ? ਭੈਣ ਦੀ ਹਰਮਨੀ ਕਰਮਨੀ ਕੀ ਬੋਲੀ ਜਾਂਦਾ?
ਓਏ ਯਾਰ, ਤੁਹਾਨੂੰ ਸਮਝ ਨਹੀਂ ਲੱਗਦੀ ਹੈਗੀ।
ਉਹ ਨਹੀਂ ਸਮਝ ਲੱਗਦੀ ਤੇਰੀ ਤਾਂ ਤੇਰੇ ਘਰਦਿਆਂ ਨੂੰ ਨਹੀਂ ਸਮਝ ਲੱਗਦੀ ਹੋਣੀ।
ਓਏ ਯਾਰ, ਹੈਂਗਨ ਹੈ ਨਾ ਵਾ, ਹਰਮਨੀ ਆ।
ਉਹ ਕੋਈ ਇਸ਼ਾਰਾ ਸ਼ੂਰਾ ਕਰਨਾ ਮੇਰਾ ਭਰਾ ਜਰਮਨੀ ਦੇ ਆ।
ਆ ਉਹ ਆਣਾ ਹੁਣਿਆ ਤੂੰ?
ਉਹ ਕਿਸੇ ਨੇ ਨਹੀਂ ਆਣਾ, ਤੂੰ ਦੱਸ ਯਾਰ।
ਆਣਾ ਨਹੀਂ, ਹਾਣਾ ਹਾਣਾ।
ਹਾਂ, ਗਾਣਾ। ਹਾਂ, ਕੀ ਕਿਹਦਾ?
ਹਾਂ, ਆਣਾ ਹੁਣਿਆ। ਅਧੂਲੀ ਹਿੱਕ ਦਾ।
ਅਧੂਰੀ ਸਾਲਿਆ ਮਾਧੁਰੀ ਦੀਕਸ਼ਿਤ ਆ, ਅਧੂਰੀ ਦੀਕਸ਼ਿਤ ਨਹੀਂ ਹੈਗੀ, ਪੂਰੀ ਆ। ਹਾਂ ਹਾਂ ਹਾਂ, ਕਿਹੜਾ ਗਾਣਾ, ਕਿਹੜਾ?
ਆ ਹਾਂ, ਉਹਦਾ ਉਹਦਾ ਇਹਨੇ ਹਾਥੋਂ ਮੈਂ ਉਹ ਉਹ ਊਰੀਆਂ ਹੈ।
ਉਹ ਥੋੜੀਆਂ ਹੈ।
ਜਰਾ ਠਹਿਰੋ ਸਜਣ ਮਜਬੂਰੀਆਂ। ਹਾਂ, ਮੈਂ ਵੀ ਸੁਣਿਆ, ਇਹਨੇ ਵੀ ਸੁਣਿਆ।
ਮੈਂ ਸੁਣਿਆ।
ਅਸੀਂ ਛੋਟੇ ਛੋਟੇ ਹੁੰਦੇ ਸੀ ਨਾ, ਉਦੋਂ ਦੇਖ ਕੇ ਆਏ ਸੀ ਫਿਲਮ, ਬੜੀ ਸੋਹਣੀ ਸੀ ਬਾਈ। ਆ ਉਹਦੀ ਉਹਨੇ ਉਹਨੇ ਬੈਂਗਣ ਖਾਣਾ।
ਉਹਦੇ ਵਿੱਚ ਕੀ ਕਹਿੰਦੇ ਆ, ਹੱਥਾਂ ਦੇ ਈ ਆ ਉਹਦੇ।
ਅੱਛਾ ਚੂੜੀ, ਉਹ ਚੂੜੀਆਂ ਲੈਣੀਆਂ ਭਰਾਵਾ, ਅੱਧਾ ਘੰਟਾ ਹੋ ਗਿਆ ਦਿਮਾਗ ਖਰਾਬ ਕੀਤਾ ਸੀ।
ਊੜੀਆਂ ਨੂੰ ਅੰਗਰੇਜ਼ੀ ਤੇ ਈ ਕਹਿੰਦੇ ਆ, ਤੇ ਉਹੀ ਆਨੇ ਆ ਅਲਮਨੀ ਆ।
ਬੈਂਗਲ ਬੈਂਗਲ ਸਰਮਨੀ ਆ।
ਆ ਐਂਗਲ ਅਲਮਨੀ।
ਹਾਏ ਓਏ ਰੱਬਾ, ਇਹਨੂੰ ਦੇ ਭਰਾਵਾ, ਚੂੜੀਆਂ ਇੱਥੇ ਕਿਤੇ ਪਈਆਂ ਸੀ। ਆ ਪਈਆਂ ਭਰਾਵਾ, ਆਹ ਦੇਖ, ਆ ਲੈ ਬੈਂਗਲ ਸਰਮਨੀ ਆ ਤੇ ਜਰ ਆ ਲੈ।
ਹਾਂ ਠੀਕ ਆ, ਆ ਜਿਓ।
ਆ ਜਾਓਗੀ ਪੈਸੇ ਦੇ ਸਾਢੇ ਤਿੰਨ ਸੌ ਰੁਪਈਆ।
ਆਨਦਾਰ ਹੈਗੇ ਆ, ਅਮਾਕ ਨਹੀਂ ਹੈਗਾ ਉੱਗਾ।
ਦਿਮਾਗ ਹੈਗਾ, ਤੂੰ ਦੱਸ ਕੀ ਕਹੀ ਜਾਂਦਾ? ਸਾਢੇ ਤਿੰਨ ਸੌ ਰੁਪਈਆ, ਤਿੰਨ ਸੌ ਤੇ ਪੰਜਾਹ ਰੁਪਈਆ ਨਾਲ।
ਇਨ ਸਾਡੇ ਇੰਤੋਂ ਦਾ ਨਾ।
ਹਾਂ
ਹਲੋ,
ਆ ਕੀ ਓਏ?
ਇਹ ਆ ਤੇ ਆਇਓ।
ਅੱਛਾ ਮਤਲਬ ਪੈਸੇ ਨਹੀਂ ਦੇਂਗਾ ਤੂੰ, ਵਿਆਹ ਖਵਾਏਂਗਾ ਸਾਨੂੰ?
ਹਾਂ, ਇਹ ਇੰਨੇ ਦਾ ਵਾ, ਇੰਨੇ ਦਾ ਵਾ, ਇੱਕ ਮਿੰਟ,
ਉਹ ਨਹੀਂ ਨਹੀਂ ਪੈਸੇ ਯਾਰ,
ਭਾਜੀ ਵਧੀਆ ਫਾਇਦਾ ਯਾਰ।
ਇੰਨੇ ਦਾ ਵਾ।
ਅਸੀਂ ਫਿਰ ਸ਼ਗਨ ਸ਼ੁਗਨ ਨਹੀਂ ਪਾਣਾ।
ਉਹੀ ਨਾ ਆ ਤੁਹਾਡੇ ਵੱਲੋਂ।
ਪੈ ਗਿਆ
ਸਾਢੇ ਤਿੰਨ ਸੌ ਰੁਪਈਆ ਡੀਲ
ਓਕੇ
ਹੋ ਗਏ,
ਡਨ,
ਅਨ ਅਨ
ਹੋ ਜਾਣੇ ਪੂਰੇ ਭਾਜੀ।
ਅਸੀਂ ਦੋਨੇ ਆਵਾਂਗੇ ਫਿਰ।
ਅਸੀਂ ਦੋਨੇ ਆਵਾਂਗੇ।
ਓਕੇ, ਆ welcome welcome ਆਏ।
ਯਾਰ ਆਪਾਂ ਘਾਟਾ ਤਾਂ ਨਹੀਂ ਖਾ ਲਿਆ?
ਉਹ ਘਾਟਾ ਨਹੀਂ ਭਾਜੀ, ਵਿਆਹ ਆ ਗਿਆ, ਤੁਹਾਨੂੰ ਕਹਿ ਰਿਹਾ ਸੀ ਵਿਆਹ, ਫਾਇਦਾ ਹੋ ਗਿਆ ਭਾਜੀ।
ਮੈਂ ਫਿਰ ਨਵਾਂ ਕੋਟ ਪੈਂਟ ਪਾਉਂਗਾ ਤੇ ਐਤਵਾਰ ਦਾ ਹੀ ਹੋਣਾ, ਐਤਵਾਰ ਦਾ ਹੀ ਆ।
ਭਾਈ ਦੇਖੋ ਤਾਂ ਇਹ ਕਿਹੜਾ ਪੈਲਸ ਪੂਲਸ। ਐਤਵਾਰ ਦਾ ਹੀ ਆ।
ਤਰੀਕ ਹੈਗੀ ਆ ਉਨੱਤੀ ਦਸੰਬਰ।
ਉਨੱਤੀ ਦਸੰਬਰ।
ਅੱਜ ਕਿੰਨੀ ਤਰੀਕ ਆ?
ਭਾਜੀ ਅੱਜ ਤਾਂ ਗਿਆਰਾਂ ਹੋ ਗਈ।
ਗਿਆਰਾਂ ਜਨਵਰੀ ਦੋ ਹਜ਼ਾਰ ਚੌਵੀ ਅੱਜ ਹੈਗੀ ਆ। ਚੌ ਉਹ ਇਹ ਤਾਂ ਪਿਛਲੇ ਮਹੀਨੇ ਦਾ ਕਾਰਡ ਫੜਾ ਗਿਆ ਸਾਲਾ, ਪਾਗਲ ਬਣਾ ਗਿਆ।
ਓਹੋ, ਹੁਣ ਫਿਰ ਭਾਜੀ
ਤੈਨੂੰ ਪਤਾ ਹੀ ਆ, ਜਾਂ ਤਾਂ ਭੱਜ ਲਾ ਤੇ ਫਿਰ ਜਾ ਛਿੱਤਰ ਪੈਣਗੇ।
ਮਤਲਬ
ਫੜ ਕੇ ਲਿਆ ਉਹਨੂੰ, ਇੱਕ ਵੀ ਚੂੜੀ ਟੁੱਟਣੀ ਨਹੀਂ ਚਾਹੀਦੀ, ਮੈਂ ਤੈਨੂੰ ਦੱਸੀ ਜਾਨਾ।
ਠੀਕ ਆ ਭਾਜੀ।
ਆ ਕਾਰਡ ਨੂੰ ਵਾਪਸ ਕਰ ਆਈ।